ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਜੀ। ਅੱਜ ਆਪਾਂ ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਏ ਆ ਤੁਹਾਡੇ ਲਈ। ਬਟਰ ਕਾਟਨ ਦੇ ਵਿੱਚ ਸੂਟ ਹੋਣਗੇ ਤੇ ਪਿਓਰ ਕੋਟੇ ਦੁਪੱਟੇ ਦੇ ਨਾਲ ਸੂਟ ਆਏ ਆਪਣੇ। ਵਿਦਆਊਟ ਲਾਈਨਿੰਗ ਸੂਟ ਬਣਨਗੇ ਅੱਜ ਦੇ ਆਪਣੇ ਸਾਰੇ। ਬਹੁਤ ਸੌਫਟ, ਨਾਂ ਤੋਂ ਹੀ ਪਤਾ ਲੱਗ ਜਾਂਦਾ। ਜਦੋਂ ਆਪਾਂ ਬਟਰ ਕਾਟਨ ਕਹਿੰਦੇ ਆ ਤਾਂ ਨਾਂ ਤੋਂ ਹੀ ਪਤਾ ਲੱਗ ਜਾਂਦਾ ਵੀ ਬਿਲਕੁਲ ਸੌਫਟ ਦੇ ਵਿੱਚ ਫੈਬਰਿਕ ਹੈ ਤੇ ਬੜੀ ਸੋਹਣੀ ਕਲੈਕਸ਼ਨ ਹੈ ਜੀ। ਸਤਾਈ ਸੌ ਪ੍ਰਾਈਸ ਅੱਜ ਦੇ ਸਾਰੇ ਸੂਟਾਂ ਦਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੇ ਬਾਕੀ ਜਦੋਂ ਤੁਸੀਂ ਆਪ ਵੀਡੀਓ ਦੇਖਦੇ ਹੁੰਦੇ ਆ, ਤੁਹਾਨੂੰ ਸੂਟ ਬਹੁਤ ਵਧੀਆ ਲੱਗਦੇ ਹੁੰਦੇ, ਤੇ ਪਲੀਜ਼ ਲਿੰਕ ਵੀ ਅੱਗੇ ਸ਼ੇਅਰ ਕਰਿਆ ਕਰੋ ਪਲੀਜ਼, ਮੇਰੀ ਰਿਕੁਐਸਟ ਹੈ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਸਕਰੀਨ ਤੇ ਇਸ ਸਾਈਡ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਆਨਲਾਈਨ ਹੀ ਪੇਮੈਂਟ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਟਿਸਟਾ ਬ੍ਰਾਂਡ ਦੇ ਸੂਟ ਹੈ ਜੀ। ਪਹਿਲਾਂ ਕੰਨੀ ਤੇ ਹਮੇਸ਼ਾ ਕੋਈ ਵੀ ਬ੍ਰਾਂਡ ਹੁੰਦਾ, ਇਹ ਜਾਂ ਤਾਂ ਉਹਦੀ ਸਟੈਂਪ ਕੋਈ ਲੱਗੀ ਹੁੰਦੀ ਹੈ ਜਾਂ ਫਿਰ ਕੰਨੀ ਤੇ ਹਮੇਸ਼ਾ ਮੈਂਸ਼ਨ ਹੁੰਦਾ ਵੀ ਟਿਸਟਾ ਬ੍ਰਾਂਡ ਦਾ ਸੂਟ ਹੈ ਜੀ ਅੱਜ ਦੇ ਆਪਣੇ। ਤੇ ਇੰਨਾ ਜ਼ਿਆਦਾ ਸੌਫਟ ਫੈਬਰਿਕ ਹੈ, ਬਿਲਕੁਲ ਬਟਰ ਕਾਟਨ। ਆਪਾਂ ਨਾਮ ਵੀ ਸਾਰੇ ਜਿਹੜੇ ਜਿਹੜੇ ਬ੍ਰਾਂਡ ਦੀ ਆਪਾਂ ਬਟਰ ਕਾਟਨ ਲੈ ਕੇ ਆਉਂਦੇ, ਉਸ ਦਾ ਨਾਮ ਬਟਰ ਕਾਟਨ ਇਸੇ ਕਰਕੇ ਪਿਆ ਕਿਉਂਕਿ ਬਹੁਤ ਸੌਫਟ ਹੁੰਦਾ। ਜਿਵੇਂ ਬਟਰ ਸੌਫਟ ਹੁੰਦਾ, ਉਵੇਂ ਹੀ ਇਹ ਕੱਪੜਾ ਬਹੁਤ ਜ਼ਿਆਦਾ ਸੌਫਟ ਹੁੰਦਾ। ਵਿਦਆਊਟ ਲਾਈਨਿੰਗ ਸੂਟ ਬਣਨਗੇ। ਇਹ ਦੇਖੋ, ਯੈਲੋ ਕਲਰ ਦੇ ਵਿੱਚ ਹੈ ਜੀ ਆਪਣਾ ਪਹਿਲਾ ਸੂਟ। ਪ੍ਰਿੰਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਢਾਈ ਮੀਟਰ ਦੀ ਸ਼ਰਟ ਹੋਊਗੀ ਤੇ ਢਾਈ ਮੀਟਰ ਦੀ ਬਾਟਮ ਨਾਲ ਸੈਲਫ ਦੇ ਵਿੱਚ, ਤੇ ਨਾਲ ਹੈਗਾ ਪਿਓਰ ਕੋਟੇ ਦਾ ਦੁਪੱਟਾ। ਪੂਰਾ ਢਾਈ ਮੀਟਰ ਦਾ ਦੁਪੱਟਾ ਜੀ ਹਰੇਕ ਸੂਟ ਦੇ ਨਾਲ, ਪਿਓਰ ਕੋਟੇ ਦਾ ਦੁਪੱਟਾ। ਬਹੁਤ ਪਿਆਰਾ ਸੂਟ ਹੈ। ਸਤਾਈ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ ਟਿਸਟਾ ਬ੍ਰਾਂਡ ਦਾ ਬਟਰ ਕਾਟਨ ਦੇ ਵਿੱਚ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। ਸਤਾਈ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਅਲੱਗ-ਅਲੱਗ ਕਲਰ ਦਿਖਾਉਣੀ ਹੈ। ਨੈਕਸਟ ਹੈਗਾ ਬੜਾ ਪਿਆਰਾ ਗ੍ਰੀਨ ਕਲਰ ਦੇ ਵਿੱਚ, ਪਿਸਤਾ ਗ੍ਰੀਨ ਕਲਰ ਹੈ। ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਹੋਣਗੇ ਅੱਜ ਦੇ ਆਪਣੇ। ਟਿਸਟਾ ਬ੍ਰਾਂਡ ਦੇ ਸੂਟ ਹੈ ਤੇ ਵਿਦਆਊਟ ਲਾਈਨਿੰਗ ਸੂਟ ਬਣਨਗੇ ਜੀ। ਇਹ ਦੇਖੋ ਕਿੰਨਾ ਪਿਆਰਾ ਸੂਟ ਗ੍ਰੀਨ ਕਲਰ ਦੇ ਵਿੱਚ, ਨਾਲ ਪਲੇਨ ਬਾਟਮ ਹੈ ਸੇਮ ਕਲਰ ਦੀ।
ਕੋਟੇ ਦਾ ਦੁਪੱਟਾ, ਪਿਓਰ ਕੋਟੇ ਦਾ। ਪੂਰੇ ਢਾਈ ਮੀਟਰ ਦੇ ਦੁਪੱਟੇ ਹੋਣਗੇ। ਦੁਪੱਟੇ ਖੁੱਲੇ ਦੇਖੋ ਕਿੰਨੇ ਆ, ਪੂਰੇ ਚੌੜਾਈ ਦੇ ਵਿੱਚ ਪੂਰੇ ਢਾਈ ਮੀਟਰ ਦੇ ਦੁਪੱਟੇ। ਬਹੁਤ ਪਿਆਰੇ ਸੂਟ, ਬਟਰ ਕਾਟਨ ਦੇ ਟਿਸਟਾ ਬ੍ਰਾਂਡ ਦੇ ਸੂਟ ਆਪਣੇ ਸਤਾਈ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਹੈਗਾ ਆਪਣਾ ਬਲੈਕ ਕਲਰ ਦੇ ਵਿੱਚ। ਬਲੈਕ ਕਲਰ ਦੇ ਵਿੱਚ ਕਈ ਸੂਟ ਤਾਂ ਦੋ ਦੋ ਹੋਣਗੇ ਆਪਣੇ ਕੋਲ। ਤੇ ਕਿੰਨਾ ਪਿਆਰਾ ਸੂਟ ਬਲੈਕ ਦੇ ਵਿੱਚ ਹੈ, ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹ ਹੁਣ ਬਟਰ ਕਾਟਨ ਦੇ ਵਿੱਚ ਆਇਆ। ਇਹ ਵਾਲਾ ਪ੍ਰਿੰਟ ਮੈਂ ਕਾਫੀ ਜ਼ਿਆਦਾ ਸੇਲ ਕਰਿਆ ਹੋਰ ਬ੍ਰਾਂਡ ਦੇ ਵਿੱਚ ਵੀ। ਬਲੈਕ ਬਾਟਮ ਇਹਦੇ ਨਾਲ ਤੇ ਨਾਲ ਪਿਓਰ ਕੋਟੇ ਦਾ ਹੀ ਦੁਪੱਟਾ। ਜਿੰਨੀ ਗਰਮੀ ਹੈ, ਕਈਆਂ ਨੇ ਜਿਵੇਂ ਹੁੰਦਾ ਵੀ ਸਾਨੂੰ ਲਾਈਨਿੰਗ ਵਾਲਾ ਸੂਟ ਨਾ ਪਾਉਣਾ ਪਵੇ, ਵਿਦਆਊਟ ਲਾਈਨਿੰਗ ਸੂਟ ਬਣਨ। ਅੱਜ ਦੇ ਸਾਰੇ ਸੂਟ ਬਿਨਾਂ ਲਾਈਨਿੰਗ ਤੋਂ ਬਣਨਗੇ ਤੇ ਖੁੱਲੇ ਦੁਪੱਟਿਆਂ ਦੇ ਨਾਲ, ਪਿਓਰ ਕੋਟੇ ਦਾ ਦੁਪੱਟਾ ਹਰੇਕ ਸੂਟ ਦੇ ਨਾਲ। ਬਹੁਤ ਪਿਆਰੇ ਸੂਟ ਸਤਾਈ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਦੇ ਨਾਲ। ਇਹ ਸੇਮ ਪ੍ਰਿੰਟ ਦੇ ਵਿੱਚ ਆਪਣੇ ਕੋਲ ਬਲੂ ਕਲਰ ਵੀ ਹੈ। ਸੇਮ ਪ੍ਰਿੰਟ ਦੇ ਵਿੱਚ ਹੀ ਬਲੂ ਕਲਰ, ਕਿੰਨਾ ਪਿਆਰਾ ਪ੍ਰਿੰਟ ਹੈ, ਬਲੂ ਕਲਰ ਦੇ ਵਿੱਚ ਹੈ। ਸੇਮ ਮੈਂ ਤੁਹਾਨੂੰ ਬਲੈਕ ਦਿਖਾਇਆ ਪਹਿਲਾਂ। ਪਿਓਰ ਕੋਟੇ ਦਾ ਦੁਪੱਟਾ ਨਾਲ ਪੂਰੇ ਖੁੱਲੇ ਦੁਪੱਟੇ ਆ, ਢਾਈ ਢਾਈ ਮੀਟਰ ਦੇ ਦੁਪੱਟੇ ਨਾਲ। ਬਹੁਤ ਪਿਆਰੇ ਸੂਟ, ਕਿੰਨਾ ਸੋਹਣਾ ਸੂਟ ਹੈ, ਸਤਾਈ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਹੈਗਾ ਬਲੈਕ ਕਲਰ ਦੇ ਵਿੱਚ ਹੀ ਹੈ ਜੀ ਇਹ ਵੀ ਸੂਟ ਆਪਣਾ। ਬਹੁਤ ਪਿਆਰਾ ਪ੍ਰਿੰਟ, ਇੱਕ ਤੋਂ ਇੱਕ ਸੋਹਣੇ ਪ੍ਰਿੰਟ ਹੈ ਜੀ ਅੱਜ ਦੇ ਸਾਰੇ ਪ੍ਰਿੰਟ ਬਹੁਤ ਪਿਆਰੇ। ਕਿੰਨਾ ਸੋਹਣਾ ਪ੍ਰਿੰਟ ਹੈ, ਨਾਲ ਸੈਲਫ ਬਾਟਮ ਹੈ ਜੀ ਨਾਲ ਤੇ ਪਿਓਰ ਕੋਟੇ ਦਾ ਦੁਪੱਟਾ। ਬਹੁਤ ਸੋਹਣਾ ਪਿਆਰਾ ਦੁਪੱਟਾ ਸਤਾਈ ਸੌ ਪ੍ਰਾਈਸ ਦੇ ਨਾਲ। ਇੱਕ ਤੋਂ ਇੱਕ ਸੋਹਣਾ ਸੂਟ ਅੱਜ ਦਾ ਆਪਣਾ, ਸਤਾਈ ਸੌ ਪ੍ਰਾਈਸ ਹੈ ਜੀ ਸਾਰੇ ਸੂਟਾਂ ਦਾ। ਨੈਕਸਟ ਹੈਗਾ ਬੜਾ ਸੋਹਣਾ ਪਿੰਕ ਕਲਰ ਦੇ ਵਿੱਚ। ਇਹ ਪਿੰਕ ਕਲਰ ਦੇ ਵਿੱਚ ਕਿੰਨਾ ਸੋਹਣਾ ਪ੍ਰਿੰਟ ਹੈ, ਸੈਲਫ ਚ ਬਾਟਮ ਹੈ ਨਾਲ। ਪੂਰਾ ਢਾਈ ਮੀਟਰ ਦਾ ਦੁਪੱਟਾ ਦੇਖੋ ਕਿੰਨਾ ਪਿਆਰਾ ਇਹਦਾ, ਬਹੁਤ ਪਿਆਰਾ ਦੁਪੱਟਾ, ਬਹੁਤ ਸੋਹਣਾ ਸੂਟ ਹੈ, ਸਤਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਆਪਣਾ, ਬੜਾ ਸੋਹਣਾ ਗ੍ਰੀਨ ਜਿਹੀ ਟੋਨ ਤੇ ਹੈ ਵੀ ਸੂਟ। ਸਾਰੇ ਸੂਟ ਬੜੇ ਪਿਆਰੇ ਆ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਇਹ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਪਲੇਨ ਬਾਟਮ ਤੇ ਨਾਲ ਹੈਗਾ ਪਿਓਰ ਕੋਟੇ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਜੀ ਪਿਓਰ ਕੋਟੇ ਦਾ। ਇਹ ਦੇਖੋ ਬਹੁਤ ਪਿਆਰਾ ਦੁਪੱਟਾ, ਪੂਰੇ ਢਾਈ ਮੀਟਰ ਦੀ ਸ਼ਰਟ ਹੋਊਗੀ, ਢਾਈ ਮੀਟਰ ਦੀ ਬਾਟਮ ਤੇ ਢਾਈ ਮੀਟਰ ਦਾ ਦੁਪੱਟਾ। ਤੇ ਨੈਕਸਟ ਡਿਜ਼ਾਈਨ ਆ ਗਿਆ ਫਰੋਜ਼ੀ ਕਲਰ ਦੇ ਵਿੱਚ, ਫਰੋਜ਼ੀ ਕਲਰ ਦੇ ਵਿੱਚ ਬੜਾ ਸੋਹਣਾ ਅੰਬੀ ਵਾਲਾ ਡਿਜ਼ਾਈਨ ਹੈ, ਬਹੁਤ ਪਿਆਰਾ। ਇਹ ਦੇਖੋ ਕਿੰਨਾ ਪਿਆਰਾ, ਬਹੁਤ ਪਿਆਰਾ ਪ੍ਰਿੰਟ, ਅੰਬੀ ਵਾਲਾ ਪ੍ਰਿੰਟ ਹੈ ਜੀ, ਬਹੁਤ ਸੋਹਣਾ। ਨਾਲ ਫਰੋਜ਼ੀ ਬਾਟਮ ਹੈ ਜੀ ਇਸ ਸੂਟ ਦੇ ਤੇ ਨਾਲ ਪਿਓਰ ਕੋਟੇ ਦਾ ਦੁਪੱਟਾ। ਟਿਸਟਾ ਬ੍ਰਾਂਡ ਦੇ ਸੂਟ ਅੱਜ ਦੇ ਆਪਣੇ ਬਟਰ ਕਾਟਨ ਦੇ ਵਿੱਚ ਤੇ ਦੁਪੱਟੇ ਦੇਖੋ ਕਿੰਨੇ ਖੁੱਲੇ, ਬਹੁਤ ਪਿਆਰਾ ਕਲਰ ਹੈ ਸੂਟ ਦਾ ਤੇ ਬਹੁਤ ਸੋਹਣਾ ਡਿਜ਼ਾਈਨ। ਸਤਾਈ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਬੜਾ ਪਿਆਰਾ ਦੇਖੋ ਗਾਜਰੀ ਪਿੰਕ ਕਲਰ, ਜਿਹੜਾ ਮੈਂ ਤੁਹਾਨੂੰ ਫਰੋਜ਼ੀ ਦਿਖਾਇਆ, ਇਹ ਸੇਮ ਪ੍ਰਿੰਟ ਦੇ ਵਿੱਚ ਹੀ ਅੰਬੀ ਵਾਲਾ ਪ੍ਰਿੰਟ ਹੈ, ਬੜਾ ਸੋਹਣਾ, ਬਹੁਤ ਸੋਹਣਾ ਪ੍ਰਿੰਟ ਅੰਬੀ ਵਾਲੇ ਡਿਜ਼ਾਈਨ ਦੇ ਵਿੱਚ, ਬਹੁਤ ਸੋਹਣੀ ਪਿੰਕ ਗਾਜਰੀ ਕਲਰ ਦੀ ਬਾਟਮ ਤੇ ਪਿਓਰ ਕੋਟੇ ਦਾ ਹੀ ਆਪਣਾ ਦੁਪੱਟਾ। ਪੂਰੇ ਢਾਈ ਮੀਟਰ ਦੇ ਦੁਪੱਟੇ ਹੋਣਗੇ। ਇਹ ਦੇਖੋ ਕਿੰਨਾ ਸੋਹਣਾ ਦੁਪੱਟਾ, ਬਹੁਤ ਪਿਆਰੇ ਕਲਰ ਹੈ, ਬਹੁਤ ਸੋਹਣੇ ਹਟ ਕੇ ਡਿਜ਼ਾਈਨ ਸਾਰੇ ਸੂਟਾਂ ਦੇ। ਸਤਾਈ ਸੌ ਪ੍ਰਾਈਸ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣਨਗੇ ਸਤਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਆਪਣਾ ਸੂਟ ਬੜਾ ਸੋਹਣਾ ਪ੍ਰਿੰਟ ਦੇ ਵਿੱਚ, ਥੋੜਾ ਜਿਨ੍ਹਾਂ ਨੂੰ ਥੋੜੇ ਸੋਬਰ ਕਲਰ ਪਸੰਦ ਹੈ, ਬਹੁਤ ਪਿਆਰਾ ਪ੍ਰਿੰਟ, ਸੈਲਫ ਚ ਬਾਟਮ ਹੈ ਤੇ ਨਾਲ ਪਿਓਰ ਕੋਟੇ ਦਾ ਦੁਪੱਟਾ। ਬਹੁਤ ਪਿਆਰਾ ਡਿਜ਼ਾਈਨ ਹੈ ਇਹਦਾ ਦੁਪੱਟੇ ਦਾ। ਸਤਾਈ ਸੌ ਪ੍ਰਾਈਸ ਦੇ ਨਾਲ ਅੱਜ ਦੇ ਸੂਟ ਆਪਣੇ। ਨੈਕਸਟ ਆ ਗਿਆ ਬੜਾ ਪਿਆਰਾ ਕਰੀਮ ਬੇਸ ਹੈ ਸੂਟ ਦਾ, ਕੱਪੜਾ ਬਹੁਤ ਜ਼ਿਆਦਾ ਸੌਫਟ ਹੈ। ਬਲੂ ਗ੍ਰੇ ਬਲੂ ਕਲਰ ਦੇ ਫਲਾਵਰਸ ਵਿੱਚ ਤੇ ਇਸ ਦੀ ਮੈਚਿੰਗ ਬਾਟਮ ਹੈ ਜੀ ਨਾਲ, ਬੜਾ ਸੋਹਣਾ ਬਲੂ ਕਲਰ ਦੇ ਵਿੱਚ ਪਿਓਰ ਕੋਟੇ ਦਾ ਦੁਪੱਟਾ। ਪਿਆਰੀ ਡਿਜ਼ਾਈਨਿੰਗ ਸਾਰੇ ਸੂਟਾਂ ਦੀ, ਬਹੁਤ ਸੋਹਣੇ ਪ੍ਰਿੰਟ ਹੈ, ਵਿਦਆਊਟ ਲਾਈਨਿੰਗ ਸੂਟ ਬਣ ਗਏ। ਟਿਸਟਾ ਬ੍ਰਾਂਡ ਦੇ ਸੂਟ ਹੈ ਜੀ। ਇਹ ਸੇਮ ਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਉਣੀ ਆ। ਹੁਣ ਤਾਂ ਬਲੂ ਦਿਖਾਇਆ, ਗ੍ਰੇ ਬਲੂ, ਇਹਦੇ ਵਿੱਚ ਸੇਮ ਪ੍ਰਿੰਟ ਦੇ ਵਿੱਚ ਪਰਪਲ। ਇਹ ਵੀ ਬਹੁਤ ਪਿਆਰਾ ਡਿਜ਼ਾਈਨ ਹੈ। ਕੰਟਰਾਸਟ, ਜਿਨ੍ਹਾਂ ਨੂੰ ਥੋੜਾ ਜਿਹਾ ਐਵੇਂ ਥੋੜੀ ਕੰਟਰਾਸਟ ਬਾਟਮ ਹੋਵੇ ਵੀ ਥੋੜੀ ਆਪਾਂ ਡਿਜ਼ਾਈਨਿੰਗ ਕਰ ਸਕਦੇ ਹਾਂ ਕੁਝ ਐਕਸਟਰਾ ਨਾਲ। ਪਰਪਲ ਕਲਰ ਦੀ ਬਾਟਮ ਤੇ ਇਸ ਦੇ ਨਾਲ ਪਿਓਰ ਕੋਟੇ ਦਾ ਹੀ ਆਪਣਾ ਦੁਪੱਟਾ, ਬਹੁਤ ਪਿਆਰਾ। ਪੂਰੇ ਢਾਈ ਢਾਈ ਮੀਟਰ ਦੇ ਖੁੱਲੇ ਦੁਪੱਟੇ ਆ ਜੀ ਸਾਰੇ ਸੂਟਾਂ ਦੇ ਨਾਲ ਤੇ ਬਹੁਤ ਪਿਆਰੇ ਡਿਜ਼ਾਈਨ, ਕਲਰ ਬਹੁਤ ਸੋਹਣੇ। ਇਹ ਪਰਪਲ ਕਲਰ ਦੇ ਵਿੱਚ ਸੀਗਾ। ਇਸੇ ਦੇ ਵਿੱਚ ਹੈਗਾ ਆਪਣੇ ਕੋਲ ਬੜਾ ਪਿਆਰਾ, ਇਹ ਕਿਵੇਂ ਦਾ ਚੈਰੀ ਜਿਹਾ ਕਲਰ ਕਹਿ ਸਕਦੇ ਆ, ਥੋੜਾ ਮੈਰੂਨ ਤੋਂ ਲਾਈਟ ਹੈ, ਅਲੱਗ ਜਿਹਾ ਹੀ ਕਲਰ ਹੈ, ਬੜਾ ਸੋਹਣਾ। ਸੇਮ ਪ੍ਰਿੰਟ ਦੇ ਵਿੱਚ ਪਹਿਲਾਂ ਗ੍ਰੇ ਬਲੂ ਦਿਖਾਇਆ, ਫਿਰ ਪਰਪਲ ਦਿਖਾਇਆ, ਇਹ ਸੇਮ ਦੇ ਵਿੱਚ ਹੀ ਹੈਗਾ ਆਪਣੇ ਕੋਲ। ਬਹੁਤ ਪਿਆਰਾ ਪ੍ਰਿੰਟ ਹੈ ਤੇ ਡਿਜ਼ਾਈਨਿੰਗ ਬਹੁਤ ਸੋਹਣੀ ਹੈ।
ਕਿੰਨਾ ਸੋਹਣਾ ਦੁਪੱਟੇ ਵੀ ਬਹੁਤ ਪਿਆਰੇ ਆ, ਬਿਲਕੁਲ ਪਿਓਰ ਕੋਟੇ ਦੇ ਦੁਪੱਟੇ ਆ ਜੀ ਸਾਰੇ ਸੂਟਾਂ ਦੇ ਨਾਲ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ। ਬਹੁਤ ਪਿਆਰਾ ਸੂਟ। ਨੈਕਸਟ ਡਿਜ਼ਾਈਨ ਆ ਗਿਆ, ਬੜਾ ਸੋਹਣਾ ਗ੍ਰੇ ਗ੍ਰੀਨ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲੇ ਕਲਰ ਦੇ ਵਿੱਚ। ਤੇ ਪ੍ਰਿੰਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਵਿਦਆਊਟ ਲਾਈਨਿੰਗ ਸੂਟ ਬਣਨਗੇ ਤੇ ਬਾਟਮ ਆ ਗਈ ਜੀ ਨਾਲ, ਤੇ ਨਾਲ ਪਿਓਰ ਕੋਟੇ ਦਾ ਹੀ ਇਸ ਦਾ ਦੁਪੱਟਾ। ਦੁਪੱਟਾ ਕਿੰਨਾ ਸੋਹਣਾ ਇਹਦਾ ਵੀ, ਡਿਫਰੈਂਟ ਜਿਹਾ ਕਲਰ ਹੈ। ਪਿਓਰ ਕੋਟੇ ਦੇ ਦੁਪੱਟਿਆਂ ਦੇ ਨਾਲ ਸਤਾਈ ਸੌ ਪ੍ਰਾਈਸ ਹੈ ਜੀ ਸੂਟਾਂ ਦਾ, ਸਤਾਈ ਸੌ ਪ੍ਰਾਈਸ ਦੇ ਨਾਲ ਆਪਣੇ ਸੂਟ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਮਾਊਸ ਕਲਰ, ਜਿਹੜਾ ਮੈਂ ਤੁਹਾਨੂੰ ਹੁਣੇ ਸੂਟ ਦਿਖਾਇਆ ਸੀ, ਇਹ ਸੇਮ ਪ੍ਰਿੰਟ ਦੇ ਵਿੱਚ ਸੂਟ ਹੈ ਜੀ, ਮਾਊਸ ਕਲਰ ਦੇ ਵਿੱਚ। ਪਿਓਰ ਕੋਟੇ ਦਾ ਇਸ ਦਾ ਆਪਣਾ ਦੁਪੱਟਾ ਦੇਖੋ ਕਿੰਨਾ ਸੋਹਣਾ ਸੋਹਣਾ ਡਿਜ਼ਾਈਨ ਹੈ। ਸਤਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਬੜਾ ਪਿਆਰਾ ਮਜੰਟਾ ਕਲਰ ਦੇ ਵਿੱਚ। ਇਹ ਬਹੁਤ ਵਾਰੀ ਆਉਂਦਾ ਜੀ ਸੂਟ, ਕਦੇ ਬਿਨਾਂ ਦੁਪੱਟੇ ਤੋਂ, ਕਦੇ ਦੁਪੱਟੇ ਦੇ ਨਾਲ। ਇਹ ਵਾਲਾ ਪ੍ਰਿੰਟ ਬਹੁਤ ਸੋਹਣਾ ਡਿਜ਼ਾਈਨ, ਸੈਲਫ ਦੇ ਵਿੱਚ ਬਾਟਮ ਹੈ ਇਹਦੀ ਤੇ ਪਿਓਰ ਕੋਟੇ ਦਾ ਦੁਪੱਟਾ, ਬਹੁਤ ਸੋਹਣਾ ਡਿਜ਼ਾਈਨ। ਸਤਾਈ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਦੇ ਨਾਲ ਆਪਣੇ ਸੂਟ ਇਹ। ਤੇ ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਬੜਾ ਸੋਹਣਾ ਫਰੋਜ਼ੀ ਕਲਰ, ਸੈਲਫ ਦੇ ਵਿੱਚ ਬਾਟਮ ਤੇ ਨਾਲ ਪਿਓਰ ਦਾ ਦੁਪੱਟਾ।
ਬਹੁਤ ਪਿਆਰਾ ਦੁਪੱਟਾ। ਸਤਾਈ ਸੌ ਪ੍ਰਾਈਸ ਹੈ ਜੀ, ਸਤਾਈ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਟਿਸਟਾ ਬ੍ਰਾਂਡ ਦੇ ਸੂਟ ਹੈ ਜੀ, ਮੈਚਿੰਗ ਪਿਓਰ ਕੋਟੇ ਦੁਪੱਟੇ ਦੇ ਨਾਲ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.